ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਇਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ।
ਜਾ ਕੇ ਆਉਣੀ ਉਹਦੇ ਕੋਲੇ ਖੇਤ, ਰੋਜ਼ ਉਰੇ ਆ ਕੇ ਬਹਿ ਜਾਂਦਾ ਗਾ ਕੰਜਰ, ਮੇਰੀ ਤਾਂ ਕੋਈ ਗੱਲ ਨਹੀਂ ਸੁਣਦਾ। ਜਾ ਕੇ ਆਉਣੀ ਆ, ਪੁੱਛਦੀ ਆ ਕੀ ਕਹਿੰਦਾ ਗਾ। ਆ ਬੈਠਾ ਗਾ।
ਮੈਂ ਆਉਂਦੇ ਘਰੇ ਹੀ ਆਉਂਦਾ ਸੀ ਮੈਂ, ਤੂੰ ਕੀ ਆ ਗਈ ਹੁਣ ਮਗਰੀ?
ਮੈਂ ਤਾਂ ਤੇਰੇ ਕੋਲੇ ਆਇਆ ਆਈ ਆ ਵੀ ਕੰਜਰਾ ਪੰਜ ਛੇ ਸਾਲ ਹੋ ਗਏ ਆਪਣੇ ਵਿਆਹ ਨੂੰ ਤੇ ਕੋਈ ਜਵਾਕ ਜੱਲਾ ਹੁੰਦਾ ਹੀ ਨਹੀਂਗਾ ਆਪਣੇ, ਕਿਸੇ ਬਾਬੇ ਬੂਬੇ ਕੋਲ ਹੀ ਜਾਇਆ।
ਓਏ ਉਹ ਤਾਂ ਰੱਬ ਦੀ ਮਰਜ਼ੀ ਆ, ਕੋਈ ਨਹੀਂ, ਇਹ ਤਾਂ ਜਿਵੇਂ ਕੋਈ ਉਹਨੇ ਕਰਨਾ ਉਸੇ ਨਹੀਂ ਕਰਨਾਗਾ।
ਬਾਬਿਆਂ ਬੂਬਿਆਂ ਦੇ ਤਵੀਤ ਵੀ ਮੈਂ ਸੁਣਿਆ ਸੀ ਵੀ ਬਾਬਾ ਕੰਮ ਕਰਦੇ ਆ ਕੰਜਰਾ, ਜਾ ਜੂਆ ਕੋਈ ਤੇਰੇ ਜਾਣ ਪਛਾਣ ਦਾ ਹੈਗਾ ਤਾਂ ਕੋਈ ਬਾਬਾ।
ਯਾਰ ਮੈਨੂੰ ਫੋਨ ਕਰਿਆ ਸੀਗਾ ਉੱਥੇ ਮੁੰਡੇ ਨੇ, ਮੇਰੇ ਲਿਹਾਜੀ ਨੇ,
ਹਾਂ।
ਕਹਿੰਦਾ ਸ਼ੇਖਪੁਰੇ ਦੇ ਕੋਲ ਇੱਕ ਪਿੰਡ ਆ ਭੱਲਣ ਬੜਾ, ਉੱਥੇ ਸਾਧੂ ਰਹਿੰਦਾ ਕੋਈ, ਰਹਿੰਦਾ ਤਾਂ ਖੇਤ 'ਚ ਹੀ ਆ ਉਹ।
ਹੂੰ। ਅੱਛਾ। ਅੱਛਾ। ਹਾਂ ਹਾਂ, ਚੱਲ ਐਂ ਤਾਂ ਆਪਾਂ ਨੂੰ ਤਾਂ ਕੀ- ਸਾਧੂ ਸੰਤ ਤਾਂ ਖੇਤਾਂ ਖੂਤਾਂ 'ਚ ਹੀ ਰਹਿੰਦੇ ਨੇ ਸਾਰੇ।
ਹਾਂ, ਤੇ ਉੱਥੇ ਉਹ ਬਾਬੇ ਉਹਦੇ ਕੋਲ ਜਗ੍ਹਾ ਬਣਾਈ ਹੋਈ ਆ ਬਾਬਿਆਂ ਕੋਲੇ, ਤੇ ਉੱਥੇ ਰਹਿੰਦਾ। ਕਹਿੰਦਾ ਉੱਥੇ ਤੂੰ ਜਾ ਕੇ ਆਈ ਯਾਰ, ਉਹਦਾ ਕਹਿੰਦਾ ਬੋਲ ਪਾਰ ਹੀ ਨੇ।
ਅੱਛਾ।
ਹਾਂ, ਜਦੋਂ ਇੱਕ ਵਾਰੀ ਬਸ ਉਹਨੇ ਬਾਚਨ ਕਰਤੇ, ਜੇ ਤਾਂ ਉਹਨੂੰ ਦੱਸਤਾ ਵੀ ਤੁਹਾਡੇ ਕਰਮਾਂ 'ਚ ਹੈਗਾ ਫਿਰ ਤਾਂ ਠੀਕ ਆ, ਜਿਹਨੇ ਐ ਕਹਤਾ ਵੀ ਹੈ ਨਹੀਂ, ਫੇਰ ਤਾਂ ਭਾਈ ਆਪਾਂ ਚੁੱਪ ਕਰਕੇ ਉਹਦੇ ਬੈਠਣਾ ਹੀ ਪਊਗਾ।
ਅੱਛਾ। ਅੱਛਾ। ਆਪਾਂ ਤਾਂ ਕਿਹੜਾ ਕਿਸੇ ਦਾ ਮਾੜਾ ਸੋਚਦੇ ਆਂ ਵੀ ਆਪਣੇ ਤਾਂ ਹੋਣੀ ਚਾਹੀਦੀ ਔਲਾਦ।
ਆਪਾਂ ਤਾਂ ਨਹੀਂ ਸੋਚਦੇ ਆਪਣੇ ਤੇ, ਹੋਰ ਤਾਂ ਬਹੁਤ ਲੋਕ ਮਾੜਾ ਸੋਚਦੇ ਨੇ।
ਐਂ ਤਾਂ ਹੁੰਦੀ ਆ ਲੋਕਾਂ ਦਾ ਤਾਂ, ਹੋਰ ਕੀ।
ਹੂੰ, ਆਪਣੇ ਤੇ ਲੋਕ ਹੱਥ ਨੇ ਆਪਾਂ ਨੂੰ ਮਾਰ ਕੇ ਪੈਂਦੇ ਨੇ।
ਇਹ ਤਾਂ ਗੱਲ ਤੇਰੀ ਹੈਗੀ ਹੈ, ਸੱਚੀ ਹੈ ਤਾਂ ਤੇਰੀ ਗੱਲ।
ਹੂੰ, ਸਿੰਦਰੇ ਮਾਰ ਕੇ ਪੈਂਦੇ ਹੱਥ ਨੇ ਰੋਜ਼ ਆਪਾਂ ਨੂੰ ਲੋਕ, ਤੈਨੂੰ ਕੀ ਪਤਾ ਗੱਲਾਂ ਦਾ।
ਤੇ ਹੋਰ ਆਪਾਂ ਤਾਂ ਕਿਸੇ ਦਾ ਮਾੜਾ ਨਹੀਂ ਸੋਚਦੇ, ਫੇਰ ਵੀ ਪਤਾ ਨਹੀਂ ਰੱਬ ਕਿਉਂ ਨਹੀਂ ਸੁਣਦਾ ਆਪਣੀ ਤਾਂ।
ਜੇ ਮਾੜਾ ਨਹੀਂ ਸੋਚਦੇ ਤਾਂ ਤਾਂ ਹੀ ਤਾਂ ਭੈਣ ਆਪਣੇ ਹੋਇਆ ਨਹੀਂ। ਮੈਂ ਤਾਂ ਲੱਗਦਾ ਆਪਾਂ ਮਾੜਾ ਸੋਚਣੀ ਲੱਗ ਹੁਣ।
ਤੇ ਹੋਰ ਜਦੋਂ ਆਹ ਲ- ਜਿਹੜੇ ਲੋਕ ਕੰਜਰ ਨੇ ਮਾੜਾ ਸੋਚਦੇ ਆ, ਉਹ ਵਧੀਆ ਬ- ਫਿਰਦੇ ਵੀ ਰਹਿੰਦੇ ਨੇ ਚੰਗੇ ਭਲੇ, ਨਾਲੇ ਬ- ਸਾਰਾ ਕੁਛ ਉਹਨਾਂ ਦੀ ਹੁੰਦਾ ਹੈਗਾ ਜਿਹੜੇ ਉਹ ਹੁੰਦੇ ਨੇ।
ਹੋਰ ਕੀ ਆ।
ਚੰਗੇ ਲੋਕਾਂ ਦੇ ਤਾਂ ਕਿਤੇ ਕਿੱਦੇ ਸੁਣਿਆਗਾ ਵੀ ਤੂੰ ਅੱਜ ਉਹ ਹੋ ਗਿਆ।
ਹੁਣ ਫਿਰ ਮੈਂ ਸਾਧੂ ਕੋਲੇ ਉਹਦੇ ਕੋਲ ਜਾ ਕੇ ਆਉਣਾ ਹਨਾ।
ਹਾਂ, ਤੂੰ ਉਹਦੇ ਕੋਲ ਜਾ ਕੇ ਆਵੇ, ਗੇੜਾ ਗੂੜਾ ਮਾਰ ਕੇ ਆ, ਕੀ ਪਤਾ ਹੁੰਦਾ ਹੈਗਾ ਫਲ ਮਿਲੀ ਜਾਵੇ ਕੋਈ।
ਫਲ ਤਾਂ ਕਹਿੰਦਾ ਸੀ ਉਹ ਵੀ, ਕਹਿੰਦਾ ਜੇ ਤਾਂ ਉਹਨੇ ਬਚਨ ਕਰਤੇ ਫੇਰ ਤਾਂ ਬੇੜਾ ਪਾਰ ਆ, ਜੇ ਉਹਨੇ ਐ ਕਹਿਤਾ ਵੀ ਭਾਈ ਹੁੰਦਾ ਨਹੀਂ ਫੇਰ ਨਹੀਂ।
ਹਾਂ। ਹੂੰ। ਅੱਛਾ, ਮੈਂ ਤੇਰੇ ਨਾਲ ਚੱਲਾਂ ਕਿ ਇਕੱਲੇ ਹੀ ਜਾ ਕੇ ਆਏਂਗਾ ਵੀ ਤੂੰ?
ਮੈਂ ਤਾਂ ਕਹਿੰਦਾ ਦੋਨੇ ਵਗ ਚੱਲਦੇ ਆ, ਤੇਰਾ ਕਿਰਾਇਆ ਤਾਂ ਲੱਗਦਾ ਹੀ ਨਹੀਂਗਾ।
ਅੱਛਾ, ਹਾਂ, ਮੈਂ ਤਾਂ ਆਧਾਰ ਕਾਰਡ ਤੇ ਹੀ ਵਗ ਜੂੰਗੀ।
ਹਾਂ, ਮੈਂ ਮੇਰਾ ਲੱਗੂਗਾ ਕਿ ਦੋ ਸੌ ਰੁਪਿਆ ਕਿਰਾਏ ਦਾ,
ਅੱਛਾ।
ਤੇ ਮੈਂ ਕਰ ਲੈਣਾ ਪੈਸੇ ਦਾ ਇੰਤਜ਼ਾਮ, ਆਪਾਂ ਤੜਕੇ ਚੱਲੀਏ ਫਿਰ ਤਾਂ ਕਹਿੰਦਾ ਸੰਧਿਆ।
ਹਾਂ ਹਾਂ, ਸੰਧਿਆ ਚੱਲਾਂਗੇ ਤੜਕੇ ਫਿਰ ਮੈਂ ਤਾਂ ਕਹਿਣਾ।
ਹਾਂ, ਕੱਲ ਨੂੰ ਚੱਲੀਏ ਫਿਰ ਆਪਾਂ ਹਨਾ।
ਹਾਂ ਹਾਂ, ਦਿਨ ਵੀ ਤੜਕੇ ਵੀਰਵਾਰ ਦੀ ਹੈ ਨਾਲੇ।
ਹਾਂ, ਵੀਰਵਾਰ ਦਾ ਬਾਬਾ ਬੈਠਾ ਵੀ ਹੋਊ ਚੌਂਕੀ ਤੇ।
ਹਾਂ, ਬੈਠਾ ਵੀ ਹੋਊਗਾ ਚੌਂਕੀ ਤੇ ਬਾਬਾ ਤੜਕੇ।
ਬਣ ਜੂਗੀ ਗੱਲ ਆਪਣੀ ਮੈਨੂੰ ਲੱਗਦਾ ਵੇ।
ਮੈਂ ਕਹਿੰਦਾ ਉਹਨੂੰ ਫੋਨ ਨਾ ਲਾ ਕੇ ਪੁੱਛਾਂ ਮੁੰਡੇ ਨੂੰ, ਜਿਹੜੇ ਮੇਰੇ ਲਿਹਾਜੀ ਨੂੰ ਉਹਨੇ ਕਿ- ਆਖਿਆ ਸੀਗਾ ਵੀ ਤੁਸੀਂ ਉੱਥੇ ਜਾ ਕੇ ਆਏ ਹੋ।
ਪੁੱਛ ਲਈ, ਕੋਈ ਨਹੀਂ, ਉਹ ਤਾਂ ਤੜਕੇ ਪੁੱਛ ਲਈ ਫਿਰ।
ਤੜਕੇ ਕੀ ਆ, ਕੋਈ ਹੋਰ ਸੌ ਰਾਏ ਬਣ ਜਾਂਦੀ ਹੈ। ਮੈਂ ਤਾਂ ਕਹਿੰਦਾ ਉਹਨੂੰ ਜੇ ਹੋ ਚੱਲਿਆ ਤਾਂ, ਜੇ ਵਿਹਲਾ ਹੋਇਆ ਤਾਂ ਆਪਣੇ ਨਾਲ ਵੀ ਵਗ ਜੂ ਉਹ, ਜੇ ਨਾ ਵਿਹਲਾ ਹੋਇਆ ਤਾਂ ਫਿਰ ਆਪਾਂ ਦੋਨੇ ਤੋਂ ਵਗ ਜਾਂਗੇ ਬੱਸ ਤੇ।
ਅੱਛਾ। ਹਾਂ ਹਾਂ, ਫਿਰ ਆਪਾਂ ਦੋਵੇਂ ਤਾਂ ਜਾ ਕੇ ਹੀ ਆਵਾਂਗੇ, ਚੱਲ ਜੇ ਨਾ ਵੀ ਵਿਹਲਾ ਹੋਇਆ ਤਾਂ ਉਹ।
ਹੋਰ ਭੈਣ ਚੋਦ ਦੀ ਉਮਰ ਟੱਪਦੀ ਜਾਂਦੀ ਆ।
ਤੇ ਹੋਰ ਪੰਜ ਛੇ ਸਾਲ ਹੋ ਗਏ ਕੰਜਰਾ, ਕਦੋਂ ਜਵਾਕ ਵੱਡੇ ਹੋਣਗੇ, ਕਦੋਂ ਵਿਆਹਾਂ ਕਰਾਂਗੇ ਉਹਨਾਂ ਨੂੰ ਫਿਰ।
ਹੋਰ
ਹੂੰ, ਆਪਾਂ ਤਾਂ ਬੁੜੀ ਹੋ ਜਾਂਗੇ ਜਦੋਂ ਜਵਾਕ ਆਉਣਗੇ।
ਜਵਾਕਾਂ ਦਾ ਹਜੇ ਕੀ ਪਤਾ ਛਿੰਦਰੇ।
ਤੇ ਹੋਰ ਬੁੜੇ ਆਪਾਂ ਹੋ ਵੀ ਗਏ।
ਮੁੜੇ ਹੁਣ ਮੇਰੀ ਤਾਂ ਜਵਾਨੀ ਅੱਧੀ ਢਲ ਗਈ।
ਤੇ ਹੋਰ ਕੀ ਨਾ ਹੁਣ।
ਚੱਲ ਮੈਂ ਫਿਰ ਦੇਖਦਾ ਕਿਵੇਂ ਕਰੀਏ, ਤੜਕੇ ਚੱਲੀਏ ਫਿਰ।
ਹਾਂ ਹਾਂ, ਤੜਕੇ ਚੱਲਾਂਗੇ ਫਿਰ। ਹੋਰ ਰੋਟੀ ਰਾਟੀ ਤਾਂ ਖਾ ਕੇ ਆਇਆ ਸੀ ਵੀ ਤੂੰ?
ਕਿਹੜੇ ਪਰੌਂਠੇ ਖਾ ਕੇ ਆਇਆ ਮੈਂ ਤਾਂ ਤੜਕੇ, ਬਸ ਇਹ ਸੋਚਦਾ ਮਾਰਿਆ ਆ ਕੇ ਖੇਤ ਹੀ ਬਹਿ ਜਾਂਦਾ ਇੱਥੇ।
ਹੋਰ ਰੋਜ਼ ਤੂੰ ਵੀ ਖੇਤ ਆ ਕੇ ਬੈਠ ਜਾਨਾ ਕਰਨਾ, ਕੋਈ ਕੰਮ ਕੰਮ ਧੰਦਾ ਕਰਦਾਗਾ ਤੂੰ ਵੀ।
ਮਨ ਹੀ ਨਹੀਂ ਵੱਧਦਾ।
ਇਹ ਤਾਂ ਗੱਲ ਹੈਗੀ ਆ, ਮਨ ਤਾਂ ਕਾਹਨੂੰ ਵੱਧਦਾ ਹੈ।
ਮਨ ਹੀ ਨਹੀਂ ਵੱਧਦਾ, ਕੀ ਕਰਾਂ ਮੈਂ।
ਹੂੰ, ਚੱਲ ਤੜਕੇ ਜਾ ਕੇ ਆਵਾਂਗੇ, ਮਾਰ ਕੇ ਆਉਣੇ ਆ ਗੇੜਾ, ਬਾਬੇ ਨੂੰ ਪੁੱਛਦੇ ਆ, ਕੀ ਪਤਾ ਹੁੰਦਾ ਗਾ, ਕਿਰਪਾ ਹੋਈ ਜਾਵੇ ਬਾਬੇ ਦੀ।
ਹੋਰ ਜੇ ਤਾਂ ਉਹਨੇ ਕੇਲਾ ਕੂਲਾ ਝੋਲੀ ਚ ਪਾਤਾ ਫਿਰ ਤਾਂ ਕਿਰਪਾ ਹੀ ਆ, ਜੇ ਉਹਨੇ ਕੋਈ ਸਿਓ ਸਿਓ ਜਾਂ ਕੋਈ ਹੋਰ ਫਲ ਪਾਤਾ ਫਿਰ ਮੁਸ਼ਕਲ ਆ ਕੰਮ।
ਕੇਲਾ ਕਾਲਾ ਪਾਉਂਦਾ ਹੈ ਵੇ?
ਕੇਲਾ ਪਾਤਾ ਫਿਰ ਤਾਂ ਪੱਕਾ ਮੁੰਡਾ ਜਮਾ ਵੱਟ ਤੇ ਆ।
ਅੱਛਾ।
ਤੇ ਜੇ ਨਾ ਭਾਈ ਉਹਨੇ ਕੋਈ ਕਿੰਨੂ ਸੰਤਰਾ ਜਾਂ ਕੋਈ ਹੋਰ ਚੀਜ਼ ਪਾਤੀ।
ਦੂਜਾ ਤਾਂ ਨੀ ਕਦੇ ਬੂਬਣਾ ਬਾਬਣਾ ਤਾਂ ਨੀ ਕੋਈ?
ਨਹੀਂ ਨਹੀਂ, ਦੂਜਾ ਨਹੀਂ ਹੈਗਾ ਉਹ।
ਅੱਛਾ।
ਬੰਦਾ ਤਾਂ ਸੱਚੇ ਹੀ ਦੱਸੀਦਾ ਗਾ, ਚੰਗਾ ਵੀ ਦੱਸੀਦਾ।
ਅੱਛਾ, ਤੂੰਬੇ ਵਾਲਾ ਸੰਤ ਤਾਂ ਨੀ ਕਿਤੇ?
ਆ ਤੂੰਬੇ ਵਾਲਾ, ਤੂੰਬੇ ਵਾਲਾ।
ਅੱਛਾ, ਤੂੰਬੇ ਵਾਲਾ ਉਹ।
ਹਾਂ ਹਾਂ, ਤੂੰਬੇ ਵਾਲਾ ਸਾਧ ਆ ਉਹ।
ਅੱਛਾ।
ਬੜਾ ਬੰਦਾ ਕਹਿੰਦੇ ਜਮਾ ਯਾਰ ਪੱਕਾ ਹੀ ਆ ਉਹ, ਕਹਿੰਦਾ ਸਾਡੇ।
ਸੁਣਿਆ ਤਾਂ ਸੀਗਾ ਮੈਂ ਵੀ ਪਿੰਡ ਚੋਂ ਬੁੜੀਆਂ ਹੀ ਆ ਤੋਂ ਚਾਰ ਪੰਜ ਤੋਂ ਕਹਿੰਦੀਆਂ ਸੀਗੀਆਂ ਉਹ ਵੀ ਸਾਡੇ ਵੀ ਰਿਸ਼ਤੇਦਾਰੀ ਚ ਕਹਿੰਦੀਆਂ ਜਵਾਕ ਹੋ ਹੁੰਦਾ ਨਹੀਂ ਸੀਗਾ, ਤੇ ਜਦੋਂ ਜਾ ਕੇ ਆਈਆਂ ਤੂੰਬੇ ਵਾਲੇ ਸੰਤ ਕੋਲੇ ਤੇ ਕਹਿੰਦੀ ਉਹਦੀ ਕਿਰਪਾ ਹੋ ਤਾਂ ਗਈ, ਜਵਾਕਾਂ ਹੋ ਤਾਂ ਗਏ ਉਹਨਾਂ ਕੋਲੇ ਜਵਾਕ।
ਕਹਿੰਦਾ ਉਹ ਮੈਨੂੰ ਐਂ ਦੱਸਦਾ ਸੀ, ਕਹਿੰਦਾ ਸਾਡੀ ਰਿਸ਼ਤੇਦਾਰੀ 'ਚ ਕਹਿੰਦਾ ਮੇਰੇ ਮਾਮੇ ਦੀ ਨੂੰਹ ਕੋਲੇ ਤੇ ਮੇਰੀ ਮਾਸੀ ਦੀ ਨੂੰਹ ਕੋਲੇ, ਕਹਿੰਦਾ ਸਾਡੇ ਦੋ ਰਿਸ਼ਤੇਦਾਰੀਆਂ ਤਾਂ ਦੋਨੇ ਕੋ ਦੋਨੇ ਗਏ ਸੀ, ਦੋਨਾਂ ਕੋਲੇ ਕਹਿੰਦਾ ਮੁੰਡੇ ਨੇ।
ਅੱਛਾ। ਅੱਛਾ, ਵਧੀਆ ਫਿਰ ਤਾਂ ਇਹ ਆਪਣੇ ਕੋਲੇ ਵੀ ਹੋ ਜੇ ਤਾਂ ਗੱਲ।
ਹਾਂ, ਉਹਨਾਂ ਦੇ ਗੱਲ ਕਰਕੇ ਨਾ ਕੇਲਾ ਪਾਇਆ ਸੀ ਉਹਨੇ ਝੋਲੀ 'ਚ।
ਅੱਛਾ।
ਹਾਂ, ਉਹ ਭਾਈ ਆਪਾਂ ਦੇਖ ਲਾਂਗੇ, ਜੇ ਕੇਲਾ ਪਾਇਆ ਤਾਂ ਫਿਰ ਤਾਂ ਹੋ ਸਕਦਾ, ਜੇ ਭਾਈ ਕੋਈ ਹੋਰ ਕੋਈ ਫਲ ਪਾਤਾ ਫੇਰ ਨਹੀਂ ਕਹਿੰਦੇ ਹੁੰਦਾ।
ਚੱਲ ਫਿਰ ਵੀ ਕੁੜੀ ਕਾੜੀ ਤਾਂ ਹੋਊ ਕੋਈ, ਜਵਾਕ ਤਾਂ ਹੋਵੇ ਕੰਜਰਾ, ਮੈਨੂੰ ਤਾਂ ਲੱਗਦਾ ਕੁਛ ਵੀ ਨਹੀਂ ਹੁੰਦਾ।
ਚੱਲ ਦੇਖਦੇ ਆ, ਤੜਕੇ ਚੱਲੇ ਆਉਣੇ ਆ ਫਿਰ।
ਹਾਂ।
ਮੈਂ ਕੋਈ ਕਰਾਂ ਪੈਸੇ ਧੇਲੇ ਦਾ ਇੰਤਜ਼ਾਮ?
ਹਾਂ ਕਰ ਲਾ, ਹਾਂ ਤੂੰ ਪੁੱਛ ਪੁੱਛ ਲਾ ਪੈਸੇ ਪੂਸੇ ਆੜਤੀਆਂ ਉੜਤੀਆਂ ਤੇ ਪੁੱਛ ਲਾ।
ਆੜ੍ਹਤੀ ਤਾਂ ਦੇ ਦੇਣਗੇ, ਆਪਾਂ ਤਾਂ ਉਹਨਾਂ ਕੋਲ ਜਾਣੋਂ ਹੀ ਹਟ ਗਏ ਹੁਣ।
ਕੋਈ ਨੀ, ਐ ਤਾਂ ਦੇ ਹੀ ਦੇਣਗੇ, ਕਦੇ ਫਸਲਬਾੜੀ ਆਈ ਤਾਂ ਪਾਵਾਂਗੇ ਤੁਹਾਨੂੰ।
ਬਸ ਆ ਰਹਿ ਗਏ ਦੋ ਮਹੀਨੇ ਕਣਕ ਚ, ਉਹਨਾਂ ਕੋਲ ਹੀ ਜਾਊਗੀ ਇਹ ਹੋਰ।
ਆਹੋ, ਫਸਲ ਤਾਂ ਆਪਾਂ ਆੜ੍ਹਤੀ ਉਹਨਾਂ ਨੂੰ ਪਾਉਣੇ ਆ ਰੋਜ਼ ਆਏ ਸਾਲ ਦੀ।
ਹਮ, ਉਹ ਪੱਕੇ ਬੰਦੇ ਨੇ ਆਪਣੇ।
ਤੇ ਹੋਰ
ਚੱਲ ਮੈਂ ਕੋਈ ਨਹੀਂ ਬਾਣੀਆਂ ਕੋਲ ਜਾ ਆਣਾ ਉਹਨਾਂ ਕੋਲੇ, ਉਹਨਾਂ ਨੂੰ ਪੁੱਛ ਲਊ ਕਿ ਦੋ ਹਜ਼ਾਰ ਰੁਪਈਆ ਕਿਹੜਾ।
ਚੱਲ ਜਾਨੀ ਆ ਫਿਰ ਮੈਂ ਤਾਂ ਘਰੇ। ਹਾਂ ਤੂੰ ਪੁੱਛਿਆ ਹੀ ਫਿਰ ਤੇ ਤੜਕੇ ਚੱਲਾਂਗੇ। ਚੱਲ ਫਿਰ।
ਤੂੰ ਚੱਲ ਘਰੇ, ਮੈਂ ਆ ਜਾਂਦਾ। ਚੰਗਾ ਘਰੇ ਵਗ ਜੀ ਸਿੱਧੀ ਨਿਗਾਹ ਨਾਲ, ਕਿਤੇ ਕੇਲਾ ਹੋਰ ਕਿਸੇ ਤੋਂ ਝੋਲੀ ਚ ਪਵਾ ਲੈ।
ਚੰਗਾ ਜਾਨੀ ਆ ਫਿਰ ਮੈਂ। ਹਾਂ ਹਾਂ ਸਿੱਧੀ ਜਾਊਂਗੀ। ਨਾ ਨਾ ਕੰਜਰਾ ਮਾਰੀ ਜਾਂਦਾ ਭਕਾਈ। ਚੰਗਾ ਜਾਨੀ ਆ ਮੈਂ ਤਾਂ।
ਹੋਰ ਠੀਕ ਹੈ,
ਹਾਂ ਹਾਂ ਬਹਿ ਗਈ ਬਹਿ ਗਈ ਚੱਲ।
ਕਿਤੇ ਹੋਰ ਟੂਆ
ਕਿਤੇ ਕੰਜਰਾ ਕੁਛ ਕਰਦੀ ਵੇ ਵੀ ਕਿ ਉਹ ਬਾਬੇ ਨੂੰ ਵਧੀਆ ਉਹ ਕਰੀ, ਠੀਕ ਆ।
ਕਿਤੇ ਹੋਰ ਟੂਆ ਤੜਾ ਲੈ। ਮੈਂ ਕਿਹਾ
ਨਾ ਨਾ ਟੂਆ ਤਾਂ ਕਾਹਦੇ ਨਾਲ ਤੜਵਾਉਂਗੀ, ਐ ਤਾਂ ਤੈਨੂੰ ਤੂੰ ਹੀ ਤੋੜੇਂਗਾ ਫਿਰ ਜੇ ਤੋੜਿਆ ਤਾਂ।
ਮੈਨੂੰ ਘੱਟ ਆਉਂਦੀ ਚਲਾਉਣੀ ਇਹ।
ਅੱਛਾ ਮੈਨੂੰ ਤਾਂ ਲੱਗਦਾ ਡੇਗੇਂਗਾ ਵੇ ਤੂੰ।
ਹਾਂ, ਇਹ ਭੈਣ ਚੋਦ ਦੀ ਇੱਕਦਮ ਨਾ ਥੱਲੋਂ ਜਿਹੀ ਨਿਕਲ ਜਾਂਦੀ ਆ।
ਅੱਛਾ।
ਉਹ ਭਾਈ ਤੇ ਮੈਂ ਚੱਲ ਆਹੀ ਪਈ ਆ ਨਾ ਬਾਬੇ ਵਾਲੀ ਯਾਰ, ਉਹ ਦੀਨਾ ਮੈਨੂੰ ਲੱਗਦਾ।
ਪਹੀ ਤਾਂ ਆਹੀ ਆ ਕੰਜਰਾ ਕਸੂਤਾ ਜਾਂ ਥਾਂ ਬ- ਬੈਠੇ ਬਾਬਾ ਬੜਾ ਕਸੂਤਾ ਜਾ ਕੇ ਆ ਹਨਾ।
ਹਾਂ ਮੈਂ ਤਾਂ ਮੈਨੂੰ ਮੋਟਰਸਾਈਕਲ ਵੀ ਖੜਾ।
ਆ ਹੋਰ ਸੰਗਤ ਆ ਰਹੀ ਹੈ ਮੈਨੂੰ ਤਾਂ ਲੱਗਦਾ, ਮੋਟਰਸਾਈਕਲ ਜਿਹਾ ਵੀ ਖੜਾ ਹੈਗਾ ਨਾ।
ਹਾਂ,
ਆ ਰਹੀ ਹੈ ਕੋਈ ਸੰਗਤ ਹੋਰ।
ਪੰਜਾਬ ਚੋਂ ਹੀ ਆ ਇਹ,
ਹਾਂ ਬੰਦੇ ਤਾਂ ਉਰੋਂ ਦੀ ਹੋਣਗੇ, ਹੋਰ ਕਿਹੜਾ ਬੰਦੇ ਤਾਂ ਕਿਹੜਾ ਕਲਕੱਤੇ ਤੋਂ ਆਏ ਨੇ।
ਪੰਜਾਬ ਦੇ ਨੰਬਰ ਆ ਇਹ, ਇੱਥੋਂ ਦੀ ਹੋਣਗੇ। ਆਪਾਂ ਹੁਣ ਬਾਬੇ ਕੋਲ ਇੱਥੇ ਚੱਲੀ ਆਉਣੇ ਆ,
ਹੋਰ ਚੱਲ ਉਰੇ ਹੀ ਰੋਕ ਲੈਂਦਾ ਵੀ, ਐਡੀ ਦੂਰ ਕਿੱਧਰ ਲੈ ਕੇ ਜਾਏਂਗਾ ਸਕੂਟਰੀ?
ਕੁਛ ਨਹੀਂ ਹੁੰਦਾ ਉੱਥੇ ਬਾਬੇ ਵੀ ਜਾਂਦੇ ਆ। ਹੁਣ ਐਡੀ ਮੇਰੀ ਲੱਤਾਂ 'ਚ ਜਾਨ ਨਹੀਂ ਹੈਗੀ, ਜਿਵੇਂ ਲੱਤਾਂ ਭਾਂਡੇ ਖੜੀਆਂ ਪਈਆਂ ਨੇ।
ਅੱਛਾ। ਹਮ,
ਖੇਤ ਕੰਮ ਕਰ ਕਰਕੇ ਢੂਆ ਕੁੱਬਾ ਹੋ ਗਿਆ।
ਅੱਛਾ।
ਹੋਰ
ਐਂ ਤਾਂ ਹੈਗਾ ਗਾ, ਕੰਮ ਤਾਂ ਤੂੰ ਵਾਹਵਾ ਕਰਦਾ ਐਂ ਤਾਂ।
ਬਾਬਾ ਕਰਦਾ ਨਹੀਂ ਪੂਰੇ ਕਰ ਦਾਂਗਾ।
ਹਾਂ ਕੰਮ ਤਾਂ ਕਰਦਾ ਹੀ ਆ ਤੂੰ, ਐਂ ਤਾਂ ਨੀ ਮੈਂ ਕਹਿੰਦੀ ਵੀ ਕੰਮ ਨੀ ਕਰਦਾ।
ਹਾਂ, ਕੰਮ ਕਰ ਕਰਕੇ ਤਾਂ ਢੂਆ ਕੁੱਬਾ ਹੋ ਗਿਆ, ਤੂੰ ਕਹਿੰਦੀ ਕੰਮ ਨਹੀਂ ਕਰਦਾ।
ਮੈਂ ਕਦੋਂ ਕਿਹਾ ਵੇ ਕੰਮ ਨੀ ਕਰਦਾ?
ਭੈਣ ਚੋਦੀ ਕੰਮ ਵਾਲੇ ਦਾ ਫੱਟੇ ਚੱਕ ਦਿੰਦਾ ਮੈਂ।
ਆਏ ਵੇ ਸੱਟਣ ਦੀ ਵੀ ਮੈਨੂੰ ਤਾਂ ਲੱਗਦਾ ਵੀ ਕਰੇਂਗਾ ਕੰਮ ਜਾਂ ਤੂੰ।
ਬਾਬਾ ਪਹੀ ਤੇ ਬਾਹਲੀ ਗੰਦੀ ਤੇ ਆਇਆਗਾ ਯਾਰ।
ਔਰ ਬਾਬਾ ਦਾ ਪਤਾ ਨੀ ਕੀ ਐਡੀ ਦੂਰ ਬ- ਉਹ ਕਰਦਾ ਭਗਤੀ ਲਾਉਂਦਾ ਗਾ, ਬੜਾ ਕਸੂਤਾ ਜਾ ਕੇ ਬੈਠ ਰਿਹਾ ਹੈਗਾ।
ਬਾਬਾ ਤੁੰਬਾ ਦਾਸ, ਬਾਬਾ ਤੁੰਬਾ ਦਾਸ ਹੈ ਕਿ ਸੁੰਬਾ ਦਾਸ?
ਹਾਂ ਬਾਬਾ ਸੂੰਬਾ ਸਾਂਬਾ ਨੀ ਵੇ, ਤੂੰਬਾ ਗਾ ਤੂੰਬਾ।
ਇੱਥੇ ਖੜਾ ਲਾ ਪਿਆ ਹਨਾ।
ਹਾਂ ਉਰੀ ਰੋਕ ਲਾ ਨੇੜੇ ਹੀ।
ਐਂ ਤੇ ਲਾਂਦੀ ਕਿ ਤੁੰਬਾ ਦਾਸ ਨਾ ਹੋਵੇ ਕਿਤੇ ਹੋਰ ਤੁੰਬੀ ਖੜਕਾ ਦੇ।
ਨਾ ਨਾ ਤੂੰਬਾ ਦਾ ਤਾਂ ਕਾਹਨੂੰ, ਤੂੰਬਾ ਦਾ ਤੂੰਬਾ ਦਾ ਤਾਂ ਕਾਹਨੂੰ ਹੋਊਗਾ।
ਨਹੀਂ ਮੈਂ ਕਿਹਾ ਕਿਤੇ ਹੋਰ ਤੁੰਬੀ ਨਾ ਖੜਕਾ ਦੇ ਬਾਬਾ।
ਤੂੰਬੀ ਤਾਂ ਖੜਕਾਉਂਦਾ ਹੀ ਹੋਊਗਾ, ਹੋਰ ਹੁਣ ਤੂੰਬੀ ਕਾਹਦੇ ਵਾਸਤੇ ਲੈਤੀ ਉਹਨੇ?
ਓਏ ਤੇਰੇ ਵਾਲੀ ਗੱਲ ਕਰਦਾ, ਕਿਤੇ ਤੇਰੇ ਵਾਲੀ ਤੁੰਬੀ ਨਾ ਖੜਕਾ ਦੇ।
ਊਈਂ ਭੌਂਕੀ ਜਾਂਦਾ ਰਹਿਣਾ ਕੰਜਰਾ, ਉਹਦੇ ਕੋਲ ਨਾ ਭਕਾਈ ਮਾਰੀ ਜਾਈਂ ਬਾਬੇ ਕੋਲੇ ਐਵੇਂ।
ਆ ਭੌਂਕੀ ਨਹੀਂ,
ਤੇਰੇ ਸੁਭਾਅ ਦਾ ਮੈਨੂੰ ਪਤੀ ਹੈ ਕੰਜਰਾ, ਊਈਂ ਭੌਂਕੀ ਜਾਂਦਾ ਰਹਿਣਾ, ਅਜੀਬ ਤੇਰੀ ਲ- ਬਹਿੰਦੀ ਨੀ ਗੀ ਟਿਕ ਕੇ।
ਉਹ ਭੌਂਕੀ ਨਹੀਂ ਜਾਂਦਾ ਛਿੰਦਰੇ, ਉਹ ਮਤਲਬ ਗੱਲ ਕਰਦਾ ਮੈਂ ਤਾਂ।
ਗੱਲ ਤਾਂ ਮਤਲਬ ਤੂੰ ਉਹਦੇ ਕੋਲੇ ਵੀ ਐਂ ਕਰੇਂਗਾ, ਮੈਨੂੰ ਪਤਾ ਤੇਰਾ।
ਨਹੀਂ ਉਹਦੇ ਕੋਲੇ ਤਾਂ ਮੈਂ ਕੀ ਗੱਲ ਕਰਨੀ ਹੈ ਕਰਮਾਂ ਵਾਲੀਏ, ਮੈਂ ਤੈਨੂੰ ਆਏਂ ਆਖੂੰਗਾ ਵੀ ਬਾਬਾ ਆਹ ਕਰਕੇ ਕੋਈ ਲੰਮੀ ਨਿਗਾਹ ਮਾਰ ਕਿਸੇ ਪਾਸੇ।
ਟੇਕੇ ਤਾਂ ਤੂੰ ਬਹਿੰਦਾ ਨੀ, ਮੈਨੂੰ ਐਂ ਤਾਂ ਤੇਰਾ ਪਤਾ ਹੈਗਾ।
ਪਰ ਬਾਬਾ ਤਾਂ ਬੜੇ ਖਾਲ ਖੱਬੇ ਦੇ ਵਿੱਚ ਜਾਇਆ ਯਾਰ ਇੱਥੇ ਹੈ,
ਹੋਰ ਹੋਰ ਹੀ ਫਿਰ ਰੋਹੀਆ ਬੀਣਾ ਬਣ ਜੇ ਚਾ ਕੇ ਬੈਠਾ ਗਾ ਬਾਬਾ ਵੀ।
ਰੋਹੀ ਵੀ ਅਮਾਨ ਹੁੰਦੀ ਆ।
ਆਇਆ ਮੈਂ ਤੈਨੂੰ ਐ ਕਹਿੰਦਾ ਸੀ।
ਹਾਂ, ਕੀ ਕਹਿੰਦਾ ਸੀ?
ਬਾਬੇ ਨੂੰ ਪੈਸੇ ਮੈਂ ਕਿਹਾ ਮੈਂ ਇਕੱਲੇ ਹੀ ਟੇਕ ਦੂੰ।
ਤੂੰ ਹੀ ਟੇਕਦੇ, ਹੋਰ ਬ- ਬੰਦੇ ਦਾ ਹੱਕ ਹੀ ਹੁੰਦਾ, ਹੋਰ ਬੁੜੀ ਥੋੜੀ ਨਾ ਟੇਕਦੀ ਹੁੰਦੀ ਆ ਪੈਸੇ।
ਤੇਰਾ ਵੀ ਪਤਾ ਨਹੀਂ ਕਿਤੋਂ ਬੂਬੀਆਂ ਜਿਹੀਆਂ ਚ ਪਾ ਕੇ ਪੈਸੇ ਭਰਦੀ ਫੁੱਦੀ ਘਰੋਂ ਚੱਕ ਕੇ ਤੁਰੀ ਫਿਰਦੀ ਹੋਵੇ ਤੂੰ ਵੀ।
ਹੋਰ ਹੋਰ ਭਾਵੇਂ ਵੀ ਮੈਂ ਸੀਜ਼ਨ ਲਾ ਕੇ ਆਉਣੀ ਹੈ ਨਾ ਵੀ ਮੇਰੇ ਕੋਲੇ ਪੈਸੇ ਹੈਗੇ ਆ।
ਹਾਂ, ਤੇ ਹੋਰ ਉਹ ਮਿੰਟ ਚ ਪਾ ਲੈ ਬੂਬੀਆਂ ਜਿਹੀਆਂ ਚ।
ਹੋਰ ਮੈਂ ਕਿੱਥੋਂ ਲੈ ਕੇ ਆਉਣੀ ਆ ਪੈਸੇ, ਦੱਸ?
ਬਾਬਾ ਬੈਠਾ ਰੌਲਾ ਡੱਪਾ।
ਚੰਗਾ ਚੰਗਾ ਵੇ।
ਜਾਣੀ ਜਾਣ ਹੁੰਦਾ, ਸਾਰਾ ਪਤਾ ਲੱਗ ਜਾਂਦਾ ਇਹਨਾਂ ਨੂੰ। ਮਹਾਰਾਜ ਬਾਬਾ ਜੀ।
ਰਾਮ ਰਾਮ ਭਾਈ, ਰਾਮ ਰਾਮ।
ਮਹਾਰਾਜ ਬਾਬਾ ਜੀ, ਚੇਲਾ
ਰਾਮ ਭਾਈ ਰਾਮ।
ਆ ਬਾਬਾ ਜੀ।
ਬਹਿ ਜਾਓ। ਰਾਮ ਭਾਈ ਰਾਮ। ਚੱਲ ਦੱਬ ਸੁੱਕੇ ਦੀ। ਕਿਹੜਾ ਪਿੰਡ ਆ ਭਾਈ?
ਬਾਬਾ ਜੀ, ਪਿੰਡ ਤਾਂ ਭੰਨਾ ਤੇਰੀ ਹੈ, ਤਿਲਕਣਪੁਰੇ ਕੋਲੇ।
ਅੱਛਾ, ਠੀਕ ਆ। ਤੇਰੇ।